ਸਿਰਫ ਸਿਲਾਈ ਨੂੰ ਘੁਮਾਇਆ ਐਦਾਂ ਤੇ ਇਸ ਕੁੰਡਿਆਂ ਨੂੰ ਅਸੀਂ ਪਾਇਆ। ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਇੱਕ ਬਾਰਡਰ। ਤੁਸੀਂ ਕੁੰਡੇ ਵੀ ਪਾ ਸਕਦੇ ਹੋ, ਇੱਦਾਂ ਬਾਰਡਰ ਵੀ ਬਣਾ ਸਕਦੇ ਹੋ, ਪਰ ਮੈਂ ਇਹਨੂੰ ਐਜ਼ ਏ ਬਾਰਡਰ ਹੀ ਯੂਜ਼ ਕੀਤਾ। ਤਾਂ ਫਿਰ ਇੱਕ ਬਾਰਡਰ ਜਾਂ ਤੁਸੀਂ ਕਹਿ ਸਕਦੇ ਹੋ ਕੁੰਡੇ ਪਾਉਣ ਦਾ ਨਵਾਂ ਤਰੀਕਾ ਜਾਂ ਬਾਰਡਰ ਬੁਣਨ ਦਾ ਨਵਾਂ ਤਰੀਕਾ, ਕੁਛ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਕੁੰਡੇ ਇੱਦਾਂ ਬਣਨਗੇ ਕਿ ਤੁਹਾਨੂੰ ਬਾਰਡਰ ਬਣਾਉਣ ਦੀ ਲੋੜ ਹੀ ਨਹੀਂ ਹੈ। ਤੇ ਇਹਦੇ ਲਈ ਪਹਿਲਾਂ ਕੀ ਕਰਨਾ, ਜਿੰਨੇ ਵੀ ਤੁਹਾਨੂੰ ਕੁੰਡੇ ਚਾਹੀਦੇ ਓਨੇ ਤੁਸੀਂ ਲੈ ਲੈਣੇ ਆ। ਠੀਕ ਹੈ ਜੀ, ਜਿੰਨੇ ਵੀ ਕੁੰਡੇ ਪਾਣੇ ਓਨੇ ਲੈ ਲੈਣੇ ਆ, ਪਰ ਚਾਹੀਦੇ ਸਾਨੂੰ ਹੈ 5 ਦੇ ਮਲਟੀਪਲ, ਮੀਨਸ ਕਿ 5 ਦੇ ਮਲਟੀਪਲ ਸਾਨੂੰ ਇਹਦੇ ਲਈ ਕੁੰਡੇ ਚਾਹੀਦੇ। 1 2 3 4 5, 1 2 3 4 5, ਮਤਲਬ ਕਿ ਜਿਹੜਾ ਸਾਡਾ ਬਾਰਡਰ ਬਣ ਕੇ ਆਊਗਾ ਜਾਂ ਤੁਸੀਂ ਕਹਿ ਸਕਦੇ ਹੋ ਕੁੰਡੇ ਬਣ ਕੇ ਆਉਣਗੇ, ਉਹਦੇ ਲਈ 5 ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ। 5 ਦੇ ਮਲਟੀਪਲ ਕੁੰਡੇ ਪਾ ਲੈਣੇ। ਕੁੰਡੇ ਕਿੱਦਾਂ ਪਾਣੇ ਆ ਤੇ ਉਹਨੂੰ ਆਪਾਂ ਕਿੱਦਾਂ ਬਣਾਉਣਾ, ਤਾਂ ਉਹ ਸਾਰਾ ਕੁਝ ਆਪਾਂ ਅੱਜ ਦੀ ਵੀਡੀਓ 'ਚ ਦੇਖਣ ਜਾ ਰਹੇ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਤਾਂ ਸ਼ੁਰੂ 'ਚ ਅਸੀਂ ਕਿੱਦਾਂ ਕਰਨਾ, ਦੇਖੋ, ਜਿੰਨੇ ਵੀ ਤੁਹਾਨੂੰ ਕੁੰਡੇ ਚਾਹੀਦੇ ਉਹ 5 ਦੇ ਮਲਟੀਪਲ ਅਸੀਂ ਪਾ ਲੈਣੇ। ਸਿੰਪਲ ਇੱਦਾਂ ਸਿੰਗਲ ਧਾਗੇ ਨਾਲ ਪਾ ਲਓ, ਡਬਲ ਨਾਲ ਪਾ ਲਓ, ਉਹਦਾ ਕੋਈ ਚੱਕਰ ਨਹੀਂ। ਠੀਕ ਹੈ ਜੀ, 5 ਦੇ ਮਲਟੀਪਲ ਅਸੀਂ ਇੱਦਾਂ ਕੁੰਡੇ ਪਾ ਲੈਣੇ। 5 ਦੇ ਮਲਟੀਪਲ ਇੱਦਾਂ ਕੁੰਡੇ ਪਾ ਕੇ ਅਸੀਂ ਪੁੱਠੀ ਸਾਈਡ ਤੋਂ ਪੁੱਠਾ ਤੇ ਸਿੱਧੀ ਸਾਈਡ ਤੋਂ ਸਿੱਧਾ ਬਣਾ ਲੈਣਾ। ਆਹ ਦੇਖੋ, 1 2 3 4 5, 5 ਦੇ ਮਲਟੀਪਲ ਇੱਦਾਂ ਕੁੰਡੇ ਪਾ ਲੈਣੇ ਆ। ਜਿੰਨੇ ਵੀ ਚਾਹੀਦੇ ਆ ਉਹਨੂੰ 5 ਨਾਲ ਮਲਟੀਪਲ ਕਰਕੇ ਪਾ ਲੈਣੇ। ਪਾ ਕੇ ਫਿਰ ਅਸੀਂ ਇੱਕ ਸਿੱਧੀ ਸਿਲਾਈ ਸਿੱਧੀ ਤੇ ਪੁੱਠੀ ਸਿਲਾਈ ਪੁੱਠੀ ਪਾ ਲੈਣੇ। 6 ਸਿਲਾਈਆਂ ਪਾ ਲੈਣੀਆਂ ਅਸੀਂ। ਸਿੱਧੀ ਸਾਈਡ ਤੋਂ ਸਿੱਧੀ ਤੇ ਪੁੱਠੀ ਸਾਈਡ ਤੋਂ ਪੁੱਠੀ ਅਸੀਂ 6 ਸਿਲਾਈਆਂ ਪਾ ਲੈਣੇ ਆ। ਆਹ ਦੇਖੋ, ਅਸੀਂ 6 ਸਿਲਾਈਆਂ ਪਾ ਲਈਆਂ ਹੋਈਆਂ ਸਿੰਪਲ। ਆ ਦੇਖੋ, 1 2 3 4 5 6 ਪਾਈਆਂ ਕਿੱਦਾਂ ਦੇਖੋ, ਸਿੱਧੀ ਸਾਈਡ ਤੋਂ ਸਿੱਧੀ ਤੇ ਪੁੱਠੀ ਤੋਂ ਪੁੱਠੀ। ਆ ਦੇਖੋ, ਪੁੱਠੀ ਸਾਈਡ ਤੋਂ ਪੁੱਠੀਆਂ ਸਿਲਾਈਆਂ ਸਾਡੀਆਂ ਤੇ ਸਿੱਧੀ ਤੋਂ ਸਿੱਧੀ। ਜਿਸ ਤਰ੍ਹਾਂ ਪਹਿਲੀ ਸਿਲਾਈ ਪੁੱਠੀ ਆਉਂਦੀ ਸੀ, ਪੁੱਠੀ ਪਾ ਲਈ, ਫਿਰ ਸਿੱਧੀ, ਫਿਰ ਪੁੱਠੀ, ਫਿਰ ਸਿੱਧੀ, ਇੱਦਾਂ ਕਰਦੇ ਹੋਏ 6 ਸਿਲਾਈਆਂ ਪਾ ਲਈਆਂ। ਤੇ ਹੁਣ ਅਸੀਂ ਆਪਣੇ ਬਾਰਡਰ ਜਾਂ ਆਪਣੇ ਕੁੰਡੇ ਨੂੰ ਦੇਣ ਜਾ ਰਹੇ ਹਾਂ ਲੁੱਕ ਡਿਜ਼ਾਈਨਰ, ਜਿਹਦੇ ਨਾਲ ਕਿ ਬਣ ਜਾਊ ਬਹੁਤ ਹੀ ਵਧੀਆ। ਪਹਿਲਾ ਕੁੰਡਾ ਅਸੀਂ ਐ stitch ਕਰ ਲਿਆ। ਇਸ ਤੋਂ ਬਾਅਦ 1 2 3 ਕੁੰਡੇ ਬੁਣ ਲਏ, ਚੌਥਾ, 4 ਕੁੰਡੇ ਬੁਣਨ ਤੋਂ ਬਾਅਦ ਪੰਜਵਾਂ ਕੁੰਡਾ ਬੁਣਨ ਤੋਂ ਪਹਿਲਾਂ ਅਸੀਂ ਆਹ ਵਾਲਾ ਜਿੱਦਾਂ ਐਦਾਂ ਕਰਕੇ ਇੱਕ ਬਲ ਪਾ ਲੈਣਾ। ਬਲ ਪਾਇਆ, ਬਲ ਪਾ ਕੇ ਅਸੀਂ ਇੱਕ ਕੁੰਡਾ ਸਿੱਧਾ। ਹੁਣ ਅਸੀਂ ਬੁਣ ਲੈਣੇ ਇੱਥੇ ਫੇਰ 5 ਕੁੰਡੇ, 1 2 3 4, 4 ਕੁੰਡੇ ਬੁਣੇ। 4 ਕੁੰਡੇ ਬੁਣਨ ਤੋਂ ਬਾਅਦ ਫਿਰ ਅਸੀਂ ਇੱਦਾਂ ਬਸ ਇੱਦਾਂ ਹੀ ਅਸੀਂ ਸਿਲਾਈ ਨੂੰ ਘੁਮਾ ਕੇ ਉੱਪਰ ਲਿਆਉਣਾ ਇੱਦਾਂ ਦੇਖੋ। ਫਿਰ ਬੁਣ ਲਏ ਇੱਥੇ 4 ਕੁੰਡੇ, 1 5, ਸੌਰੀ 5 ਕੁੰਡੇ, 1 2 3, 4 ਤੇ 5, ਠੀਕ ਹੈ। ਫਿਰ ਅਸੀਂ ਇੱਥੋਂ ਐਦਾਂ ਹੀ ਇਹਨੂੰ ਵਲ ਪਾਣਾ, ਵਲ ਪਾ ਕੇ ਐਦਾਂ ਲੈ ਆਣਾ। ਫਿਰ ਅਸੀਂ ਬੁਣ ਲੈਣੇ ਪੰਜ ਕੁੰਡੇ, 1, 2, 3, 4, 5। ਫਿਰ ਦੇਖੋ ਅਸੀਂ ਐਦਾਂ ਕਿੱਦਾਂ ਵਲ ਪਾ ਰਹੇ ਹਾਂ। ਦੇਖੋ ਸਾਡੀ ਸਿਲਾਈ ਹੈ, ਇਹਨੂੰ ਅਸੀਂ ਐਦਾਂ ਘੁਮਾ ਕੇ ਬਸ ਐਦਾਂ ਲਿਆ ਰਹੇ ਹਾਂ। ਫਿਰ ਦੇਖੋ ਇੱਕ ਵਾਰੀ ਕਿੱਦਾਂ ਲਿਆ ਰਹੇ ਆ। ਸਾਡੀ ਸਿਲਾਈ ਹੈ, ਇਹਨੂੰ ਅਸੀਂ ਬਸ ਐਦਾਂ ਘੁਮਾਇਆ, ਘੁਮਾ ਕੇ ਐਦਾਂ ਲਿਆਂਦਾ ਬਸ। ਤੇ ਇਹਨਾਂ ਨੂੰ ਫਿਰ ਬੁਣ ਲਿਆ ਪੰਜ ਕੁੰਡੇ, 1, 2, 3, 4 ਤੇ 5, ਠੀਕ ਹੈ ਜੀ। ਬਾਕੀ ਇੱਧਰਲੇ ਕੁੰਡੇ ਫਿਰ ਸਿੱਧੇ ਕਰ ਲਏ। ਫਿਰ ਦੇਖੋ ਅਸੀਂ ਆਹ ਵਾਲੀ ਸਿਲਾਈ ਹੈ, ਇਹਨੂੰ ਐਦਾਂ ਲੈ ਗਏ, ਲਿਜਾ ਕੇ ਐਦਾਂ ਲਿਆਏ। ਫਿਰ ਬੁਣ ਲਿਆ ਅਸੀਂ 1, 2, 3, 4 ਤੇ 5। ਫਿਰ ਅਸੀਂ ਦੇਖੋ ਆਹ ਸਿਲਾਈ ਇਹਨੂੰ ਐਦਾਂ ਲੈ ਗਏ, ਐਦਾਂ ਲਿਆ ਕੇ ਐਦਾਂ ਲਿਆਏ ਤੇ ਫਿਰ ਬੁਣ ਲਏ ਅਸੀਂ ਆਪਣੇ ਪੰਜ ਕੁੰਡੇ, 1, 2, 3, 4 ਤੇ 5। ਆ ਦੇਖੋ, ਤੇ ਬਾਰਡਰ ਦੀ ਲੁੱਕ ਆ ਗਈ ਸਾਡੀ। ਦੇਖੋ ਐਦਾਂ ਦੀ ਕਿੰਨੀ ਵਧੀਆ ਆ ਗਈ ਨਾ। ਅਸੀਂ ਕੁਝ ਵੀ ਨਹੀਂ ਕੀਤਾ, ਕੋਈ ਕੁੰਡੇ ਉਲਟਾਏ ਨਹੀਂ, ਕੁਝ ਨਹੀਂ ਕੀਤਾ, ਸਿੱਧੀਆਂ ਸਿੱਧੀਆਂ ਸਲਾਈਆਂ ਪਾਈਆਂ ਤੇ ਬਾਰਡਰ ਸਾਡਾ ਬਣ ਗਿਆ। ਦੇਖੋ ਵਧੀਆ ਜਿਹਾ, ਦੇਖੋ, ਦੇਖੋ ਕਿੰਨੀ ਪਿਆਰੀ ਇਹਦੀ ਲੁੱਕ ਆਈ ਹੈ। ਫਿਰ ਦੇਖੋ ਅਸੀਂ ਕੀ ਕਰਨਾ, ਉੱਪਰੋਂ ਬਸ ਕੁਝ ਵੀ ਨਹੀਂ ਕਰਨਾ। ਲਾਸਟ ਚ ਆ ਕੇ ਅਸੀਂ ਜਿਹੜਾ ਤੁਹਾਡਾ ਲਾਸਟ ਵਾਲਾ ਕੁੰਡਾ ਹੋਊਗਾ ਨਾ, ਆਹ ਵਾਲਾ, ਇਹਨੂੰ ਅਸੀਂ ਚੁੱਕ ਕੇ ਐਦਾਂ ਇਹਦੇ ਵਿੱਚ ਪਾ ਲੈਣਾ। ਐਦਾਂ ਲਾਸਟ ਵਾਲੇ ਕੁੰਡੇ ਨੂੰ ਚੁੱਕ ਕੇ, ਆ ਦੇਖੋ ਬਿਲਕੁਲ ਨੀਚੇ ਤੋਂ ਚੁੱਕ ਕੇ ਵਿੱਚ ਪਾ ਕੇ ਐਦਾਂ ਅਸੀਂ ਇਹਦਾ ਇੱਕ ਕੁੰਡਾ ਦੋ ਦਾ ਇੱਕ ਕਰ ਲੈਣਾ, ਤਾਂ ਕਿ ਇੱਧਰਲਾ ਕਟਾਂ ਵੀ ਸਾਡਾ ਠੀਕ ਬਣ ਜਾਵੇ। ਹੁਣ ਆਹ ਵਾਲੀ ਸਾਡੀ ਰੋਂਗ ਸਾਈਡ ਆ, ਦੇਖੋ ਪੁੱਠੀ ਸਾਈਡ, ਬਸ ਇਹਦੀ ਸਿਲਾਈ ਅਸੀਂ ਪੂਰੀ ਪੁੱਠੀ ਪਾ ਲੈਣੀ ਹੈ। ਤੇ ਪੂਰੀ ਸਿਲਾਈ ਇਹ ਵਾਲੀ ਪੁੱਠੀ ਪਾ ਕੇ ਆ ਜਾਣੇ ਆਪਣੀ ਸਿੱਧੀ ਸਿਲਾਈ ਦੇ ਉੱਪਰ। ਦੇਖੋ ਉਲਟੀ ਸਾਈਡ ਤੋਂ ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਊਗੀ। ਤੇ ਜਦੋਂ ਅਸੀਂ ਲਾਸਟ 'ਚ ਆ ਜਾਣਾ, ਹੁਣ ਫੇਰ ਆ ਦੇਖੋ ਅਸੀਂ ਫੇਰ ਇੱਥੇ ਆਹ ਵਾਲਾ ਕੁੰਡਾ ਬੁਣਨ ਤੋਂ ਪਹਿਲਾਂ ਇੱਥੋਂ ਇੱਕ ਕੁੰਡੇ ਨੂੰ ਚੁੱਕਾਂਗੇ, ਚੁੱਕ ਕੇ ਇਹਦੇ ਨਾਲ ਇੱਥੇ ਅਸੀਂ ਇੱਦਾਂ ਦੋ ਦਾ ਇੱਕ ਇਹਨੂੰ ਕਰ ਦਵਾਂਗੇ ਇੱਦਾਂ। ਇੱਧਰ ਵੀ ਅਸੀਂ ਲਾਸਟ ਵਾਲਾ ਕੁੰਡਾ ਚੁੱਕਿਆ ਸੀ, ਚੁੱਕ ਕੇ ਦੋ ਦਾ ਇੱਕ ਕੀਤਾ ਸੀ, ਤੇ ਇੱਧਰੋਂ ਵੀ ਆ ਦੇਖੋ ਇਹ ਆ ਗਏ ਸਾਡੇ ਬਾਰਡਰ ਦੀ ਲੁੱਕ ਆ। ਦੇਖੋ ਬਾਰਡਰ ਦੀ ਜਾਂ ਕੁੰਡਿਆਂ ਦੀ, ਤੁਸੀਂ ਚਾਹੋ ਤਾਂ ਇਹਦੇ ਉੱਪਰ ਜਿਹੜਾ ਵੀ ਬਾਰਡਰ ਬਣਾਉਣਾ ਉਹ ਬਣਾ ਲਓ। ਮੈਂ ਤੁਹਾਨੂੰ ਫੇਰ ਇੱਕ ਸਿਲਾਈ ਪਾ ਕੇ ਦੱਸ ਦਿੰਦੀ ਹਾਂ।
ਸਿੱਧੇ ਸਿੱਧੇ ਸਲਾਈਆਂ ਹੀ ਉੱਪਰ ਮੈਂ ਪਾ ਰਹੀ ਹਾਂ, ਕੁਝ ਵੀ ਨਹੀਂ ਕਰ ਰਹੀ। ਦੇਖੋ, ਸਿਰਫ ਅਸੀਂ ਸਿੱਧੀਆਂ ਸਿੱਧੀਆਂ ਸਲਾਈਆਂ ਪਾਈਆਂ ਤੇ ਇੱਕ ਮਾਰਿਆ ਲਪੇਟਾ ਤੇ ਇੱਕ ਲਪੇਟੇ ਦੇ ਨਾਲ ਹੀ ਬਾਰਡਰ ਦੀ ਲੁੱਕ ਆ ਗਈ ਅਲੱਗ। ਤੁਸੀਂ ਸੋਚ ਸਕਦੇ ਹੋ ਸਿਰਫ ਸਲਾਈ ਨੂੰ ਘੁਮਾਉਣ ਦੇ ਨਾਲ ਹੀ ਸਾਡਾ ਕੁੰਡੇ ਕਿੰਨੇ ਵਧੀਆ ਬਣ ਗਏ। ਕੁੰਡਿਆਂ ਦੀ ਲੁੱਕ ਨੀਚੋਂ ਅਲੱਗ ਜਿਹੀ ਆ ਗਈ, ਬਿਲਕੁਲ ਹੀ ਅਲੱਗ ਸਾਡਾ ਇੱਕ ਇਹ ਬਾਰਡਰ ਜਾਂ ਕੁੰਡੇ ਬਣ ਕੇ ਤਿਆਰ ਹੋ ਗਏ। ਸਿਰਫ ਅਸੀਂ ਕੀ ਕੀਤਾ, ਸਲਾਈ ਨੂੰ ਘੁਮਾਇਆ ਹੀ ਹੈ, ਕੁਝ ਵੀ ਨਹੀਂ ਕੀਤਾ। ਬਾਕੀ ਅਸੀਂ ਸਿੱਧਾ ਸਿੱਧਾ ਪੁੱਠਾ ਪੁੱਠਾ ਹੀ ਬੁਣਿਆ, ਸਿਰਫ ਸਲਾਈ ਨੂੰ ਘੁਮਾਇਆ। ਜੇਕਰ ਤੁਹਾਨੂੰ ਇਹ ਵਾਲੀ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਇਹ ਵਾਲਾ ਤਰੀਕਾ ਵਧੀਆ ਲੱਗਿਆ ਹੋਇਆ, ਤਾਂ ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੇ ਵਧੀਆ ਲੱਗਿਆ ਤਾਂ ਵੀ, ਨਹੀਂ ਲੱਗਿਆ ਤਾਂ ਵੀ। ਤਾਂ ਆਹ ਦੇਖੋ ਜੀ, ਥੋੜਾ ਜਿਹਾ ਬੁਣਨ ਤੋਂ ਬਾਅਦ ਲੁੱਕ ਆ ਗਈ ਇਹਦੀ ਕੁਛ ਇੱਦਾਂ ਦੀ ਹੈ। ਦੇਖੋ, ਸਰਦੀ ਕਰਕੇ ਮੇਰੇ ਤਾਂ ਹੱਥ ਹੀ ਬੜੇ ਜਿਹੇ ਗੰਦੇ ਜਿਹੇ ਹੋਏ ਪਏ ਆ। ਦੇਖੋ, ਆਹ ਦੇਖੋ, ਇਹ ਇੱਦਾਂ ਦਾ ਲੱਗੂਗਾ। ਆਹ ਦੇਖੋ, ਬਿਲਕੁਲ ਹੀ ਅਲੱਗ ਜਿਹਾ ਲੱਗਦਾ ਹੈ। ਦੇਖੋ, ਨੀਚੋਂ ਥੋੜਾ ਮੋਟਾ ਬਣ ਗਿਆ, ਦੇਖੋ ਇੱਦਾਂ ਕਿੰਗਰੀ ਬਣ ਗਈ ਹੈ ਛੋਟੀ ਛੋਟੀ ਜੀ। ਆਹ ਦੇਖੋ, ਛੋਟੇ ਜਿਹੇ ਕਟਾਂ ਵਾਲਾ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ, ਬਿਲਕੁਲ ਛੋਟੇ ਛੋਟੇ ਜਿਹੇ ਕਟਾਂ ਬਣ ਗਏ। ਸ਼ਾਇਦ ਤੁਹਾਨੂੰ ਇਸ ਵੀਡੀਓ 'ਚ ਇੰਨਾ ਵਧੀਆ ਨਾ ਲੱਗੇ, ਪਰ ਇੱਕ ਵਾਰ ਤੁਸੀਂ ਟਰਾਈ ਕਰਕੇ ਦੇਖੋ ਤੇ ਤੁਹਾਨੂੰ ਜ਼ਰੂਰ ਹੀ ਪਸੰਦ ਆਊਗਾ। ਦੇਖੋ, ਇੱਦਾਂ ਇਹਦੀ ਲੁੱਕ ਆ ਰਹੀ ਹੈ। ਦੇਖੋ, ਇਹਦੀ ਬੈਕ ਸਾਈਡ ਹੈ ਤੇ ਇਹਦੀ ਫਰੰਟ ਸਾਈਡ ਆ। ਦੇਖੋ, ਉੱਪਰ ਆਪਾਂ ਜਿੱਦਾਂ ਵੀ ਤੁਸੀਂ ਬਣਾਉਣਾ ਬਣਾ ਲਓ, ਤੇ ਮੈਂ ਇਹਦੇ ਉੱਪਰ ਹੀ ਪੈਟਰਨ ਬਣਾ ਕੇ ਕੱਲ ਨੂੰ ਤੁਹਾਨੂੰ ਦੱਸੂੰਗੀ। ਤਾਂ ਫਿਰ ਅਗਰ ਤੁਸੀਂ ਇਹਦੀ ਜ਼ਿਆਦਾ ਲੁੱਕ ਦੇਖਣੀ ਚਾਹੁੰਦੇ ਹੋ ਤਾਂ ਕੱਲ ਦੀ ਵੀਡੀਓ ਜ਼ਰੂਰ ਦੇਖਿਓ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ, ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.